ਗਲਤੀ ਨਾ ਕਰਿਆ ਕਰ, ਮੰਮਾ ਨਹੀਂ ਕੁੱਟੂਗੀ।
ਜਿਵੇਂ ਤੂੰ ਉਸ ਬੱਚੇ ਨੂੰ ਕਹਿੰਦੀ ਆ ਨਾ ਕਿ ਵਧੀਆ ਕੰਮ ਕਰਿਆ ਕਰ ਤੇ ਤੇਰੀ ਮਾਂ ਤੈਨੂੰ ਨਾ ਕੁੱਟੂਗੀ, ਤੇ ਤਾਂ ਹੀ ਤੁਹਾਨੂੰ ਵੀ ਆਨੇ ਆ ਕਿ ਤੁਸੀਂ ਵੀ ਵਲੌਗ ਠੀਕ ਬਣਾਇਆ ਕਰੋ ਤੇ ਤੁਹਾਨੂੰ ਵੀ ਲੋਕੀ ਨਾ ਗਾਲਾਂ ਕੱਢਣਗੇ, ਤੁਹਾਨੂੰ ਨਾ ਲੋਕੀ ਗਲਤ ਬੋਲਣਗੇ। ਸਾਰਾ ਦਿਨ ਤੂੰ ਬੋਲਦੀ ਰਹਿੰਦੀ ਆ, ਕੰਮ ਤੂੰ ਘਰ ਦਾ ਕੋਈ ਕਰਦੀ ਨਹੀਂ ਆ, ਪਤਾ ਨਹੀਂ ਕਿਵੇਂ ਦੀ ਜਨਾਨੀ ਆ ਤੂੰ, ਹੱਦ ਹੋਈ ਪਈ ਤੇਰੇ ਵਾਲੀ।
ਮੈਂ ਮੰਨਦੀ ਆ ਵੀ ਨੜਿੰਨਵੇਂ ਨੱਬੇ ਪਰਸੈਂਟ ਆਪਾਂ ਨੂੰ ਗੁੱਡ ਬੰਦੇ ਮਿਲੇ ਹੋਏ ਦੇਖਣ ਨੂੰ, ਦਸ ਪਰਸੈਂਟ ਮਾੜੇ ਵੀ ਆ।
ਹਾਂ, ਬਿਲਕੁਲ ਬਿਲਕੁਲ।
ਮਾੜੇ ਵੀ ਨਹੀਂ ਕਹਿ ਸਕਦੇ, ਉਹਨਾਂ ਦੀ ਸੋਚ ਗਲਤ ਹੈ।
ਮਾੜੇ ਵੀ ਨਹੀਂ। ਹਾਂ, ਸੋਚ।
ਆਹੋ, ਤੁਸੀਂ ਸਹੀ ਜੇ, ਲੋਕੀ ਤਾਂ ਗਲਤ ਆ, ਲੋਕੀ ਤਾਂ ਬੇਵਕੂਫ ਤੁਰੇ ਫਿਰਦੇ ਆ, ਤੁਸੀਂ ਸਹੀ ਜੇ। ਜੇ ਕੋਈ ਤੁਹਾਨੂੰ ਰੋਕਦਾ ਟੋਕਦਾ, ਤੁਹਾਡੇ ਲੱਛਣ ਦੇਖ ਕੇ ਤੁਹਾਨੂੰ ਕੋਈ ਕੁਛ ਕਹਿੰਦਾ ਏ, ਉਹ ਮਤਲਬ ਬੰਦੇ ਗਲਤ ਆ, ਤੇ ਜਿਹੜੇ ਤੁਹਾਨੂੰ ਕਹਿਣ ਨਾਈਸ ਕਪਲ ਵਗੈਰਾ ਵਗੈਰਾ ਬੋਲਣ ਨਾ, ਤੇ ਉਹ ਤੁਹਾਨੂੰ ਬੰਦੇ ਸਹੀ ਲੱਗਦੇ ਆ। ਹੱਦ ਹੋਈ ਪਈ ਤੁਹਾਡੇ ਵਾਲੀ। ਮਤਲਬ ਕਿ ਆਪਣੇ ਆਪ ਨੂੰ ਨਹੀਂ ਵੇਖਣਾ ਕਿ ਸਾਡੇ 'ਚ ਵੀ ਕੋਈ ਗਲਤੀਆਂ ਹੋਣਗੀਆਂ, ਬਸ ਲੋਕਾਂ ਨੂੰ ਦੇਖਣਾ ਕਿ ਲੋਕੀ ਸਾਨੂੰ ਗਲਤ ਬੋਲਦੇ ਆ, ਗਲਤ ਤੁਹਾਡੀਆਂ ਹਰਕਤਾਂ ਤੋਂ ਬੋਲਦੇ ਆ। ਹੱਦ ਹੋਈ ਪਈ ਤੁਹਾਡੇ ਵਾਲੀ।
ਤੇ ਕੋਈ ਗੱਲ ਨਹੀਂ ਚੱਲ ਰਹੀ, ਕੇਵਲ ਜਿਹੜੇ ਦਸ ਪਰਸੈਂਟ ਤੇ ਵਿਅਕਤੀ ਆ ਜਿਨ੍ਹਾਂ ਦੀ ਸੋਚ ਉੱਤਮ ਹੈ, ਜਿਨ੍ਹਾਂ ਦੀ ਸੋਚ ਆਪਣੇ ਘਰਦਿਆਂ ਨੂੰ ਵੀ ਲੈ ਕੇ ਐਵੇਂ ਦੀ ਹੈ, ਆਪਣੇ ਨਿਆਣਿਆਂ ਨੂੰ ਲੈ ਕੇ, ਆਪਣੀਆਂ ਭੈਣਾਂ ਨੂੰ ਲੈ ਕੇ, ਆਪਣੀਆਂ ਮਾਵਾਂ ਨੂੰ ਲੈ ਕੇ,
ਹਾਂ, ਬਿਲਕੁਲ। ਹਾਂ, ਹਾਂ, ਜਿਨ੍ਹਾਂ ਦੇ ਘਰਾਂ
ਜਿਨ੍ਹਾਂ ਦੇ ਘਰਾਂ ਕੋਈ ਬਿਮਾਰ ਨਹੀਂ ਹੁੰਦਾ।
ਉਹ ਨਾ ਰੱਬ ਵਰਗੇ ਸਰੋਤਿਆਂ ਦੀ
ਜੇ ਕੋਈ ਤੁਹਾਨੂੰ ਰੋਕਦਾ ਹੈ, ਟੋਕਦਾ ਹੈ ਨਾ, ਤਾਂ ਫਿਰ ਤੁਸੀਂ ਬੋਲਣ ਲੱਗ ਪੈਂਦੇ। ਤੁਹਾਡੀਆਂ ਮਾਵਾਂ ਧੀਆਂ, ਬਸ ਤੁਹਾਡੇ ਕੋਲ ਆਹੀ ਗੱਲਾਂ ਹੁੰਦੀਆਂ, ਆਹੀ ਡਾਇਲੋਗ ਹੁੰਦਾ ਤੁਹਾਡੇ ਕੋਲ ਬਸ। ਜਾਂ ਅਸੀਂ ਕਿਹੜਾ ਅਸ਼ਲੀਲ ਵੀਡੀਓ ਬਣਾਉਂਦੇ ਆ ਤੇ ਜਾਂ ਲੋਕਾਂ ਦੀਆਂ ਧੀਆਂ ਭੈਣਾਂ ਦਾ ਬੋਲ ਕੇ ਤੇ ਤੁਸੀਂ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਜੇ। ਲੋਕਾਂ ਦੀਆਂ ਧੀਆਂ ਭੈਣਾਂ ਫਿਰ ਇਹੋ ਜਿਹੇ ਕੰਮ ਨਹੀਂ ਕਰਦੀਆਂ। ਹਰ ਵਾਰੀ ਕੋਈ ਗੱਲ ਦਾ ਮਜ਼ਾਕ ਨਹੀਂ ਹੁੰਦਾ, ਹਰ ਵਾਰੀ ਇੱਕੋ ਗੱਲ ਨਹੀਂ ਕਹੀ ਐਦਾਂ ਉੱਦਾਂ, ਕੋਈ ਗੱਲ ਦਾ ਤੁੱਕ ਨਿਕਲਦਾ ਵਾ। ਭੈੜੇ ਭੈੜੇ ਜਿਹੇ ਤੂੰ ਐਕਸ਼ਨ ਕਰਦੀ, ਮੂੰਹ ਤੂੰ ਸਾਰਾ ਖੋਲ ਕੇ ਬਹਿ ਜਾਂਦੀ ਆ, ਡੰਗਰ ਜੀ।
मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसी गाली दूं, ऐसे ऐसे गाली दूं ना, जिंदगी भर याद रखेंगे।
ਸਮਝੋ ਵੀ ਹਾਂ ਅਸੀਂ ਕਹਿਤਾ ਉਹ ਗੱਲ ਸਹੀ ਆ। ਘਰ ਨਾ ਤੋੜੋ ਭਾਈ, ਘਰ ਨਾ ਤੋੜੋ। ਸੌ ਸੌ ਦੀ ਇੱਕ ਗੱਲ ਆ, ਆਪਣੇ ਧੀਆਂ ਦੇ ਘਰ ਤੋੜ ਦੋ, ਆਪਣੀਆਂ ਭੈਣਾਂ ਦੇ ਤੋੜ ਦੋ, ਤੁਸੀਂ ਆਪਣੇ ਖੁਦ ਦੇ ਤੋੜ ਦੋ। ਮੈਂ ਤਾਂ ਸਿੱਧੀ ਓ ਗੱਲ ਕਰ।
ਆ ਉਹੀ ਦੇਖਣ ਵੀਡੀਓ ਜਿਹੜੇ ਇਹਨਾਂ ਦੇ ਚਿਮਚੇ ਆ, ਜਿਹੜੇ ਕਹਿੰਦੇ ਆ ਕਿ ਬੜੇ ਵਧੀਆ ਵਾ। ਹੱਦ ਹੋਈ ਪਈ, ਤੁਹਾਨੂੰ ਸ਼ਰਮ ਤਾਂ ਭੋਰਾ ਵੀ ਨਹੀਂ ਆਉਂਦੀ। ਤੁਸੀਂ ਬੈਠੇ ਜੇ ਦੋਵੇਂ ਜੀ ਤੇ ਤੁਹਾਨੂੰ ਸੰਗ ਸ਼ਰਮ ਹੈ ਨਹੀਂ, ਤੁਸੀਂ ਲੋਕਾਂ ਨੂੰ ਬਦਅਸੀਸਾਂ ਦਿੰਦੇ ਜੇ। ਤੁਹਾਨੂੰ ਜੇ ਕਿਸੇ ਨੇ ਗਲਤ ਕਮੈਂਟ ਕੀਤਾ ਹੈ ਨਾ, ਤਾਂ ਤੁਹਾਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ ਨਾ। ਤੁਸੀਂ ਕਿਸੇ ਦਾ ਘਰ ਤੋੜਨ ਬਾਰੇ ਗੱਲਾਂ ਕਰਨ ਦੇ ਜੇ। ਅਸੀਂ ਤਾਂ ਚਾਹੁੰਦੇ ਹਾਂ ਕਿ ਰੱਬ ਕਿਸੇ ਦਾ ਵੀ ਘਰ ਨਾ ਤੋੜੇ, ਤੁਹਾਡਾ ਵੀ ਨਾ ਤੋੜੇ, ਕਿਸੇ ਦਾ ਨਾ ਤੋੜੇ, ਵੈਰੀ ਦੁਸ਼ਮਣ ਦਾ ਘਰ ਵੀ ਨਾ ਟੁੱਟੇ। ਪਰ ਇੱਦਾਂ ਕਦੀ ਵੀ ਕਿਸੇ ਨੂੰ ਗਲਤ ਨਹੀਂ ਬੋਲਣਾ ਚਾਹੀਦਾ ਕਿ ਤੁਹਾਡੀਆਂ ਧੀਆਂ ਭੈਣਾਂ ਦੇ ਘਰ ਟੁੱਟ ਜਾਣ। ਇੰਨੀ ਕੁ ਤਾਂ ਬੰਦੇ ਨੂੰ ਅਕਲ ਹੋਣੀ ਚਾਹੀਦੀ ਹੈ ਨਾ। ਇੱਕ ਬਾਪੂ ਲਾਗੇ ਬੈਠਾ ਚੁੱਪ ਕਰਕੇ ਕਿ ਬਾਪੂ ਤੂੰ ਹੀ ਬੋਲ ਕੁਝ, ਇਹਨੂੰ ਸਮਝਾ, ਲਾਗੇ ਬੈਠੀ ਆ ਡੰਗਰ ਕੇ ਥਾਂ ਦੀ, ਇਹਨੂੰ ਕੋਈ ਕੰਮ ਧੰਦੇ ਲਾਓ, ਇਹਦਾ ਦਿਮਾਗ ਜਿਹੜਾ ਸੈੱਟ ਰਵੇ, ਇਹ ਵੀ ਆਪਦਾ ਸਰੀਰ ਜਿਹੜਾ ਫਿੱਟ ਰੱਖੇ, ਕਿ ਸਾਰਾ ਦਿਨ ਬਸ ਸੱਸ ਦਾ ਹੀ ਸਰੀਰ ਫਿੱਟ ਰੱਖਣਾ ਹੈ। ਕਹਿੰਦੀ ਆ ਕਿ ਮਾਵਾਂ ਦੀਆਂ ਪੱਕੀਆਂ ਖਾਣ ਨੂੰ ਕਿਹਦਾ ਜੀਅ ਨਹੀਂ ਕਰਦਾ। ਮਸਕਾ ਲਾਉਂਦੀ ਤੁਹਾਨੂੰ ਸਾਰਾ ਦਿਨ ਤੇ ਕੰਮ ਤੁਹਾਡੇ ਤੋਂ ਕਰਾਉਂਦੀ ਹੈ ਤੇ ਇੱਥੇ ਆਣ ਕੇ ਲੋਕਾਂ ਨੂੰ ਬਦ ਦੁਆਵਾਂ ਦੇਣ ਲੱਗ ਪੈਂਦੀ ਆ।
ਭੋਰਾ ਵੀ ਅਕਲ ਨਹੀਂ ਹੈਗੀ, ਹੱਦ ਹੋਈ ਪਈ ਇਹਨਾਂ ਵਾਲੀ ਡੰਗਰ ਜਨਾਨੀ।
तुम्हारा मुंह बिल्कुल नहीं पसंद आया आज तो।
ਮੈਂ ਕਿੰਨਾ ਕੁ ਕਹਿਣੀ ਆ, ਜੇ ਇਹਨੇ ਮੈਂ ਕਹਿੰਦੀ ਮੰਮੀ ਨੂੰ ਵੀ ਤਾਂ ਮੈਂ ਕਹਿੰਦੀ, ਮੈਂ ਤਾਂ ਬੋਲੀ ਜਾਣਾ ਕੰਮ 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 ਕੰਮ। ਕਹਿੰਦੇ ਨਾ ਪਾਣੀ ਜਦ ਸਿਰ ਦੇ ਉੱਪਰ ਨਿਕਲ ਜਾਂਦਾ, ਫਿਰ ਬੰਦਾ ਬੋਲਦਾ।
ਉਹ ਬਾਪੂ ਵਿਚਾਰੇ ਨੂੰ ਪਰੇਸ਼ਾਨ ਕਰਨ ਦੇ ਆ, ਉਹਨੂੰ ਤਾਂ ਬਖਸ਼ ਦੇ। ਉਹ ਨਾ ਕੁਛ ਕਹਿਣ ਜੋਗਾ ਨਾ ਕੁਝ ਸੁਣਨ ਜੋਗਾ, ਡੰਗਰ ਕੇ ਥਾਂ ਦੀ ਨਾ ਹੋਵੇ। ਤੇ ਨਾਲੇ ਤੂੰ ਪਾਣੀ ਦੇ ਕਿਵੇਂ ਤਰ ਜੇਂਗੀ? ਤੇਰਾ ਜਿਸ ਹਿਸਾਬ ਨਾਲ ਤੇਰਾ weight ਆ ਨਾ, ਜਿਸ ਹਿਸਾਬ ਨਾਲ ਤੇਰਾ ਸਰੀਰ ਆ, ਤੂੰ ਤਾਂ ਪਾਣੀ 'ਚ ਡੁੱਬ ਹੀ ਜਾਣਾ, ਦੇਖੀ ਜਾਈਂ। ਬੋਲਣ ਦੀ ਅਕਲ ਸਿੱਖ ਲਾ। ਮੈਂ ਤੇ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਆ, ਕਿਸੇ ਦੀਆਂ ਧੀਆਂ ਭੈਣਾਂ ਬਾਰੇ ਗਲਤ ਨਾ ਬੋਲੋ ਤੇ ਕਿਸੇ ਦਾ ਘਰ ਤੋੜਨ ਬਾਰੇ ਕਿਸੇ ਨੂੰ ਬਦਸੀਸ ਨਾ ਦਿਓ, ਠੀਕ ਆ ਨਾ? ਕੋਈ ਰੋਸਟ ਕਰਦਾ ਨਾ, ਕਦੀ ਵੀ ਕਿਸੇ ਦੀ ਧੀ ਭੈਣ ਨੂੰ ਗਲਤ ਨਹੀਂ ਬੋਲਦਾ, ਸਿਰਫ ਤੁਹਾਨੂੰ ਬੋਲਦਾ ਕਿਉਂਕਿ ਤੁਹਾਡੀਆਂ ਗਲਤੀਆਂ ਏ।
बात तो सही है।
ਪਤਾ ਨਹੀਂ ਪਤਾ ਕਿਆ ਕਰਨੀ, ਇਹਨਾਂ ਕੋਲ ਕੰਟੈਂਟ ਨਹੀਂ ਹੋਣਾ ਕੋਈ, ਅੱਜ ਇਸ ਤੇ ਵੀਡੀਓ ਚੱਲ ਰਹੀ ਆ।
ਹਾਂ।
ਉਹ ਬਾਪੂ ਜੀ, ਇਹ ਗੱਲ ਬੋਲੇ ਤੇ ਹੀ ਹੁੰਦੀ ਆ, ਵੀਡੀਓ ਵੀ ਬੋਲੇ ਤੇ ਹੀ ਬਣਦੀ ਆ।
ਕੰਟੈਂਟ ਤਾਂ ਸਾਡੇ ਕੋਲ ਬਹੁਤ ਭਾਈ, ਕੰਟੈਂਟ ਤਾਂ ਅਸੀਂ ਹੁਣ ਹੁਣ ਇੱਕ ਮਿੰਟ 'ਚ ਬਣਾ ਦਈਏ।
ਜੇ ਤੁਹਾਡੇ ਕੋਲ ਇੰਨੇ ਜ਼ਿਆਦਾ ਕੰਟੈਂਟ ਆ ਨਾ, ਤੇ ਫਿਰ ਲੈ ਕੇ ਆਓ। ਫਿਰ ਸਾਨੂੰ ਤਾਂ ਨਾ ਸਾਰਾ ਕੁਝ ਲੱਛਣ ਆਪਣੇ ਦਿਖਾਇਆ ਕਰੋ ਨਾ। ਫਿਰ ਲੈ ਕੇ ਆਓ, ਵਧੀਆ ਵੀਡੀਓ ਲੈ ਕੇ ਆਓ ਜਿਹੜੀ ਕਿਸੇ ਨੂੰ ਸਿੱਖਿਆ ਵੀ ਮਿਲੇ। ਤੁਸੀਂ ਤੇ ਆਪਸ ਦੇ ਵਿੱਚ ਹੀ ਲੜੀ ਘੁਲੀ ਜਾਂਦੇ ਤੇ ਲੋਕਾਂ ਨੂੰ ਇੱਥੇ ਗਲਤ ਬੋਲਣ ਲੱਗ ਪੈਂਦੇ, ਬਦਸੀਸਾਂ ਦੇਣ ਲੱਗ ਪੈਂਦੇ ਜੇ। ਫਿਰ ਵਧੀਆ ਵੀਡੀਓ ਲੈ ਕੇ ਆਓ ਨਾ, ਆਪਣੇ 'ਚ ਸੁਧਾਰ ਕਰੋ ਕਿ ਸਾਰਾ ਦਿਨ ਬਸ ਕਮੀਜ਼ ਹੋਰ ਪਾਇਆ ਹੁੰਦਾ, ਸਲਵਾਰ ਹੋਰ ਕੋਈ ਪਾਈ ਹੁੰਦੀ ਆ, ਤੁਰੀ ਫਿਰਦੀ ਆ, ਕੰਮ ਧੰਦਾ ਤੂੰ ਕਰਦੀ ਨਹੀਂ, ਸਾਰਾ ਦਿਨ ਮੰਜੇ ਤੇ ਬੈਠੀ ਰਹਿੰਦੀ ਆ, ਆਰਡਰ ਮਾਰਦੀ ਰਹਿੰਦੀ ਆ, ਬੋਲਣ ਦੀ ਤੈਨੂੰ ਅਕਲ ਨਹੀਂ ਆ।
शर्म है कुछ? कुछ शर्म हया है?
ਕਿਆ ਹੈ ਆਹ, ਸਾਡੇ ਕੋਲ ਕੰਟੈਂਟ ਤਾਂ ਮੱਝਾਂ ਵਾਲਾ ਇੰਨਾ ਮੁੱਕੇ ਜੇ।
ਸਾਡੇ ਪਰ ਮਹਾਰਾਜ ਦੀ ਕਿਰਪਾ।
ਅੱਛਾ, ਮਹਾਰਾਜ ਦੀ ਬਸ ਤੇਰੇ ਕੱਲੀ ਤੇ ਕਿਰਪਾ ਹੈ, ਸਾਡੇ ਤੇ ਕਿਰਪਾ ਨਹੀਂ ਆ? ਅਸੀਂ ਕੀ ਇਹੋ ਜਿਹੇ ਗਲਤ ਕੰਮ ਕਰਤੇ ਕਿ ਅਸੀਂ ਕੀ ਇਹੋ ਜਿਹਾ ਗਲਤ ਕੰਮ ਕਰਤਾ ਕਿ ਸਾਡੇ ਤੇ ਬਾਬੇ ਨੇ ਕਿਰਪਾ ਨਹੀਂ ਕੀਤੀ? ਤੇਰੇ ਤੇ ਜ਼ਿਆਦਾ ਮਹਾਰਾਜ ਦੀ ਕਿਰਪਾ ਹੈ। ਕਿਰਪਾ ਮਹਾਰਾਜ ਦੀ ਸਾਰਿਆਂ ਤੇ ਹੁੰਦੀ ਆ, ਠੀਕ ਆ ਨਾ? ਗੱਲ ਕਿੱਧਰ ਦੀ ਕਿੱਧਰ ਨੂੰ ਲੈ ਕੇ ਚੱਲ ਜਾਂਦੇ ਜੇ ਤੁਸੀਂ। ਬਸ ਆਪਣੀ ਗਲਤੀ ਨਾ ਮੰਨਿਓ, ਲੋਕਾਂ ਨੂੰ ਕਹੀ ਜਾਇਓ ਕਿ ਲੋਕੀ ਸਾਨੂੰ ਗਲਤ ਕਮੈਂਟ ਕਰਦੇ, ਲੋਕੀ ਸਾਨੂੰ ਗਲਤ ਬੋਲਦੇ, ਪਰ ਆਪਣੀਆਂ ਹਰਕਤਾਂ ਨਾ ਸੁਧਾਰਿਓ ਕਿ ਕੁਝ ਸਾਡੇ 'ਚ ਵੀ ਗਲਤੀਆਂ ਹੋਣਗੀਆਂ ਨਾ, ਤਾਂ ਹੀ ਸਾਨੂੰ ਲੋਕੀ ਰੋਕਦੇ ਆ, ਟੋਕਦੇ ਆ। ਫਿਰ ਇੱਕ ਬੰਨੇ ਤੁਸੀਂ ਕਹਿੰਦੇ ਦੱਸੋ।
Oh my God.
ਸਾਡੇ ਨਾਲ ਕੋਈ ਫੋਟੋ ਵੀਡੀਓ ਬਣਾਉਂਦੇ, ਠੀਕ ਹੈ, ਐਵੇਂ ਨਹੀਂ ਹੈਗਾ ਸਾਨੂੰ ਹਰ ਫੰਕਸ਼ਨ ਦੇ ਵਿੱਚ ਜਾ ਕੇ ਕੋਈ ਨਾ ਕੋਈ ਮਿਲਦਾ। ਜਾਂ ਤਾਂ ਵੀਡੀਓ ਦੇਖਣੀ ਉਹ ਬੰਦ ਕਰ ਦੋ ਜਾਂ ਗਲਤ ਕਮੈਂਟ ਕਰਨੇ ਬੰਦ ਕਰ ਦੋ। ਮੈਨੂੰ ਪਤਾ ਦੇਖਣੀ ਤਾਂ ਹੈਗੀ ਆ। ਦੇਖੋ, ਤੁਹਾਡੇ ਨਾਲ ਵੀ ਪਿਆਰ ਆ ਜਿਹੜੇ ਦਸ ਪਰਸੈਂਟ ਵਾਲੇ ਬੰਦੇ ਆ।
ਬਿਲਕੁਲ ਹਾਂ, ਆਪਾਂ ਐਂ ਨਹੀਂ ਕਹਿੰਦੇ ਕਿ ਵੀ ਹਾਂ
ਮਾੜਾ ਵੀ ਨਹੀਂ ਕਹਿੰਦੇ ਅਸੀਂ।
ਜ਼ਿਆਦਾ ਤੁਸੀਂ ਲੋਕਾਂ ਨੂੰ ਬੋਲ ਦਿੱਤਾ, ਇੰਨਾ ਜ਼ਿਆਦਾ ਲੋਕਾਂ ਨੂੰ ਮਾੜਾ ਬੋਲਿਆ, ਲੋਕਾਂ ਦੀਆਂ ਧੀਆਂ ਭੈਣਾਂ ਦੇ ਘਰ ਤਾਂ ਘਰ ਟੁੱਟ ਜਾਣ ਰੱਬ ਕਰਕੇ ਬਦ ਅਸੀਸਾਂ ਦੇ ਦਿੱਤੀਆਂ, ਤੇ ਇਹ ਤੋਂ ਵੱਧ ਤੁਸੀਂ ਲੋਕਾਂ ਨੂੰ ਕੀ ਮਾੜਾ ਨਹੀਂ ਬੋਲ ਸਕਦੇ? ਗਲਤ ਤਾਂ ਤੁਸੀਂ ਬੋਲ ਦਿੱਤਾ ਨਾ, ਹੁਣ ਤੁਸੀਂ ਆਣ ਕੇ ਇੱਥੇ ਆਣ ਕੇ ਸਫਾਈਆਂ ਦੇਣ ਲੱਗ ਪਏ ਜੇ। ਹੱਦ ਹੋਈ ਪਈ ਤੁਹਾਡੇ ਵਾਲੀ, ਤੁਹਾਡਾ ਕੋਈ ਸਟੈਂਡ ਨਹੀਂ ਹੈਗਾ। ਮੈਂ ਤਾਂ ਕਹਿੰਦੀ ਸਾਈਕਲ ਦਾ ਸਟੈਂਡ ਹੁੰਦਾ ਤੁਹਾਡਾ, ਉਹ ਵੀ ਨਹੀਂ ਹੈਗਾ। ਪਹਿਲਾਂ ਤੈਨੂੰ ਐਡੀਆਂ ਮਿਰਚਾਂ ਲੱਗੀਆਂ ਤੇ ਜਦੋਂ ਐਂਡ ਆਇਆ ਤੇ ਅਸੀਂ ਤੇ ਕਿਸੇ ਨੂੰ ਗਲਤ ਨਹੀਂ ਬੋਲਦੇ, ਸਾਨੂੰ ਪਿਆਰ ਵਾ, ਫਲਾਨਾ ਢਿਮਕਣਾ ਹੈ। ਤਾਂ ਪਹਿਲਾਂ ਤੂੰ ਸਾਰਿਆਂ ਨੂੰ, ਕਿਸੇ ਦੀ ਧੀਆਂ ਭੈਣਾਂ ਨੂੰ ਗਲਤ ਬੋਲਣ ਡਈ ਹਾਂ। ਉਹ ਮਤਲਬ ਸਿਆਣਾ ਬਿਆਣਾ ਬਾਪੂ ਹੈਗਾ, ਚਲੋ ਉਹਨਾਂ ਨੇ ਵੀ ਨਹੀਂ ਸਮਝਾਇਆ ਤੇ ਘਰ ਵਾਲਾ ਉਹੋ ਜਿਹਾ ਸੁੱਡਲ ਕਿ ਦੱਸ ਤੂੰ ਹੀ ਸਮਝਾ ਲਾ ਉਹਨੂੰ ਕੁਛ, ਕਿ ਬਸ ਥੱਲੇ ਹੀ ਲੱਗਾ ਜਨਾਨੀ ਦੇ ਕਿ ਵਲੌਗ ਬਣਾਉਂਦੀ, ਪੈਸੇ ਚਾਰ ਕਮਾਉਂਦੀ ਆ। ਤੂੰ ਹੀ ਸਮਝਾ ਲਾ ਕਿ ਕਿਸੇ ਦੀਆਂ ਧੀਆਂ ਭੈਣਾਂ ਨੂੰ ਬਦਸੀਸਾਂ ਨਹੀਂ ਦੇਈਦੀਆਂ ਹੁੰਦੀਆਂ, ਕਿਸੇ ਨੂੰ ਨਹੀਂ ਕਹੀਦਾ ਹੁੰਦਾ ਕਿ ਤੁਹਾਡਾ ਘਰ ਟੁੱਟ ਜੇ।
ਕਿਸੇ ਨੂੰ ਕਹਿਣ ਤੋਂ ਪਹਿਲਾਂ ਸੌ ਵਾਰੀ ਸੋਚ ਲੈਣਾ ਚਾਹੀਦਾ ਕਿ ਸ- ਰੱਬ ਨੇ ਜੇ ਸਾਡੇ ਤੇ ਇਹ ਟਾਈਮ ਦਿਖਾਤਾ ਤਾਂ ਫਿਰ ਸਭ ਦਾ ਭਲਾ ਮੰਗੋ, ਫੇਰ ਹੀ ਆਪਣਾ ਹੁੰਦਾ ਏ। ਅਕਲ ਮੌਤ ਹੈ ਨਹੀਂ, ਪਤਾ ਨਹੀਂ ਕੀ ਬੋਲਣ ਲੱਗ ਪੈਂਦੇ ਆ। ਰਿਪਲਾਈ ਰਿਪਲਾਈ ਖੇਡਣਾ ਆ ਗਿਆ ਬਸ ਇਹਨਾਂ ਸਾਰਿਆਂ ਨੂੰ।
ਅੱਗੇ ਮਾੜਾ ਜਿਹਾ ਸੋਚ ਕੇ ਕਰੇ ਕਰੋ।
ਬਸ ਆਪਣੇ ਪਰ ਲਾ ਲਿਆ ਕਰੋ ਵੀ ਜੇ ਮੇਰੀ ਭੈਣ ਨੂੰ ਕਹੂਗਾ ਕੋਈ, ਮੇਰੀ ਧੀ ਨੂੰ ਕਹੂਗਾ, ਮੇਰੀ ਘਰ ਵਾਲੀ ਨੂੰ ਕਹੂਗਾ ਤਾਂ ਉਹਨੂੰ ਚੰਗਾ ਲੱਗੂਗਾ ਬਸ।
ਹਾਂ।
ਪਹਿਲਾਂ ਵੀ ਕਿਹਾ ਸੀ, ਤੁਹਾਡੇ ਕੋਲ ਸਾਰਿਆਂ ਕੋਲ ਬਸ ਇੱਕੋ ਡਾਇਲੌਗ ਹੁੰਦਾ ਧੀਆਂ ਭੈਣਾਂ ਵਾਲਾ, ਇਮੋਸ਼ਨਲ ਕਰਨ ਵਾਸਤੇ, ਤੇ ਜਾਂ ਅਸ਼ਲੀਲ ਵੀਡੀਓ ਅਸੀਂ ਕਿਹੜੀਆਂ ਬਣਾਉਂਦੇ ਹਾਂ, ਹਨਾ? ਇਹੀ ਦੋ ਡਾਇਲੌਗ ਹੁੰਦੇ ਨਾ ਤੁਹਾਡੇ ਕੋਲ। ਡੰਗਰੋ, ਜੇ ਕਿਸੇ ਦੀ ਧੀ ਭੈਣ ਇਹੋ ਜਿਹੇ ਕੰਮ ਕਰੂਗੀ, ਵੀਡੀਓ ਬਣਾਊਗੀ, ਤੇ ਉਹਨਾਂ ਨੂੰ ਵੀ ਇਦਾਂ ਹੀ ਗਾਲਾਂ ਮਿਲਣਗੀਆਂ, ਇਦਾਂ ਹੀ ਕਮੈਂਟ ਮਿਲਣਗੇ ਜੇ ਉਹ ਗਲਤ ਕੰਮ ਕਰੂਗੀ। ਤੇ ਤੇ ਜੇ ਕਿਸੇ ਦੀਆਂ ਧੀਆਂ ਭੈਣਾਂ ਬਣਾਉਂਦੀਆਂ ਹੀ ਨਹੀਂ ਹੋਣਗੀਆਂ, ਇਹ ਵੀ ਇਹੋ ਤੁਹਾਡੇ ਵਰਗੇ ਲੱਛਣ ਨਾ ਕਰਦੀਆਂ ਹੋਣਗੀਆਂ, ਵੀਡੀਓ ਨਾ ਬਣਾਉਂਦੀਆਂ ਹੋਣਗੀਆਂ, ਤੇ ਉਹਨਾਂ ਨੂੰ ਲੋਕੀ ਕਿਵੇਂ ਗਲਤ ਬੋਲ ਦੇਣਗੇ? ਅਗਰ ਤੁਸੀਂ ਕਹਿੰਦੇ ਕਿ ਸਾਡੀ ਵੀਡੀਓ ਦੇਖਣੀ ਹੈ ਤਾਂ ਦੇਖੋ, ਨਾਲੇ ਤੁਸੀਂ ਲੋਕਾਂ ਨੂੰ ਕਹਿ ਦਿੰਦੇ ਸਾਨੂੰ ਸਪੋਰਟ ਕਰੋ, ਤੇ ਨਾਲੇ ਤੁਸੀਂ ਆਪਣੇ ਆਪ ਨੂੰ ਹੰਕਾਰ ਕਰਦੇ ਜੇ। ਹੱਦ ਹੋਈ ਪਈ ਤੁਹਾਡੇ ਲਈ। ਜੇ ਤੁਸੀਂ ਵੀਡੀਓ ਪਬਲਿਕ ਕਰ ਦਿੱਤੀ ਹੈ ਤੇ ਉਹ ਪਬਲਿਕ ਦੇ ਹੱਥ ਵਿੱਚ ਆ, ਉਹਨਾਂ ਨੇ ਕਮੈਂਟ ਵਧੀਆ ਵੀ ਕਰਨਾ ਹੈ ਤੇ ਗਲਤ ਵੀ ਕਰਨਾ ਹੈ। ਜਾਂ ਫਿਰ ਕਮੈਂਟ ਆਫ ਕਰ ਦਿਓ ਤੇ ਜਾਂ ਫਿਰ ਆਪਣੀ ਵੀਡੀਓ ਹੀ ਨਾ ਅਪਲੋਡ ਕਰਿਆ ਕਰੋ, ਠੀਕ ਆ ਨਾ? ਉਹਨੂੰ ਪ੍ਰਾਈਵੇਟ ਹੀ ਰੱਖੋ, ਪਬਲਿਕ ਨਾ ਕਰੋ। ਤੇ ਫਿਰ ਲੋਕਾਂ ਨੇ ਤੇ ਬੋਲਣ, ਨਾਲੇ ਲੋਕ ਤੁਹਾਡੀ ਵੀਡੀਓ ਟਾਈਮ ਕੱਢ ਕੇ ਦੇਖਦੇ ਆ ਤੇ ਨਾਲੇ ਤੁਸੀਂ ਲੋਕਾਂ ਨੂੰ ਗਲਤ ਬੋਲਦੇ ਜੇ। ਜੇ ਉਹਨਾਂ ਨੂੰ ਕੁਝ ਗਲਤ ਲੱਗਦਾ, ਉਹਨਾਂ ਨੇ ਬੋਲਣਾ ਹੈ, ਉਹਨਾਂ ਦਾ ਹੱਕ ਵਾ। ਤੁਸੀਂ ਆਣ ਕੇ ਇੱਥੇ ਨਾ ਲੈਕਚਰ ਨਾ ਦਿਆ ਕਰੋ।
YouTube channel ਤੇ ਅੱਜ ਕਹਿੰਦੇ ਸੀ ਰਾਤ ਹਨੇਰੀ ਬਹੁਤ ਚੱਲੀ ਤੇ ਮੀਂਹ ਵੀ ਬਹੁਤ ਪਿਆ ਇੱਧਰ ਸਾਡੇ ਲੁਧਿਆਣੇ 'ਚ। ਆਹ ਦੇਖ ਲਓ, ਇੱਧਰ ਸਾਡਾ ਟੁੱਟ ਗਿਆ ਗੇਟ ਪੌੜੀਆਂ ਦਾ, ਤੇ ਮੈਂ ਹੁਣ ਲੱਗਿਆ ਪੇਚ ਪੂਚ ਲੈ ਕੇ ਸਹੀ ਕਰਨ। ਤੇ ਮੈਂ ਕਿਹਾ ਚਲੋ ਅੱਜ ਕਾਰੀਗਰੀ ਆਪੇ ਕਰਦੇ ਆਂ।
ਬੋਲਿਆ ਤੇਰੇ ਤੋਂ ਜਾਣ ਨਹੀਂ ਦਿਆ, ਜ਼ੁਬਾਨ ਤੇਰੇ ਦੇ ਵਿੱਚ ਵਲ ਪੈਣ ਦਿਆ। ਪਹਿਲਾਂ ਬੋਲਣਾ ਤਾਂ ਸਿੱਖ ਲਾ। ਵਲੌਗ ਬਣਾਉਣ ਦੀ ਲੱਗੀ ਆ ਤੈਨੂੰ, ਪਹਿਲਾਂ ਆਪਣਾ ਸਰੀਰ ਸਰੂਰ ਦੇਖ ਲੈ, ਨਹਾ ਨੂੰ ਕੇ ਆਇਆ ਕਰ। ਜ਼ੁਬਾਨ ਤੇਰੀ ਦੇ ਵਿੱਚ ਗੋਡੇ ਗੋਡੇ ਵਲ ਪੈਣ ਦਿਆ ਵਾ, ਪਤਾ ਨਹੀਂ ਕੀ ਗੋਲੀਆਂ ਖਾ ਕੇ ਤੇ ਆ ਗਿਆ ਵਾ।
कैसा लगा मेरा मजाक?
ਜਦੋਂ ਮਿਲ ਜੇ ਨਾ ਵਧੀਆ, ਸਮਝਦੇ ਹੋ ਤੁਸੀਂ। ਹੂੰ ਤੇ ਮੈਂ ਕਹਿੰਦਾ ਪੂਰੀ ਅੱਗ ਲਾ ਦਿੰਦਾ ਗਰਮੀ 'ਚ, ਪੂਰੀ ਅੱਗ, ਪੂਰੀ ਅੱਗ।
ਫਿਰ ਕਹਿੰਦੇ ਆ ਅਸੀਂ ਕਿਹੜਾ ਲੋਕਾਂ ਨੂੰ ਗਲਤ ਸਿੱਖਿਆ ਦਿੰਦੇ ਹਾਂ, ਅਸੀਂ ਕਿਹੜਾ ਗਲਤ ਬੋਲਦੇ ਆ, ਸਾਨੂੰ ਲੋਕ ਕਿਉਂ ਗਲਤ ਬੋਲਦੇ? ਤੁਹਾਡੀਆਂ ਆਹੀ ਹਰਕਤਾਂ ਕਰਕੇ ਬੋਲਦੇ, ਠੀਕ ਹੈ ਨਾ? ਤੁਸੀਂ ਜਿਹੜਾ ਵਿੱਚ ਮਾਲ ਮਾਲ ਕਹਿੰਦੇ ਜੇ ਨਾ, ਲੋਕਾਂ ਨੂੰ ਦੱਸਦੇ ਜੇ ਕਿ ਅਸੀਂ ਤੇ ਆਹ ਚੀਜ਼ ਗੰਦ ਪਿਲ ਖਾਂਦੇ ਹਾਂ ਤੇ ਤੁਸੀਂ ਵੀ ਖਾਓ, ਇਹ ਕਿਹੜੀ ਵਧੀਆ ਸਿੱਖਿਆ ਦੇਣ ਦੇ? ਬੱਚੇ ਵੀ ਤੁਹਾਡਾ ਵਲੌਗ ਦੇਖਦੇ ਆ, ਬੱਚੇ ਵੀ ਵੀਡੀਓ ਦੇਖਦੇ ਆ, ਤੇ ਉਹਨਾਂ ਤੇ ਕੀ ਅਸਰ ਪੈਂਦਾ ਹੋਊਗਾ? ਹੱਦ ਹੋਈ ਪਈ ਤੁਹਾਡੇ ਲਈ। ਜੇ ਵੀਡੀਓ ਬਣਾਉਣੀਆਂ ਹੁੰਦੀਆਂ ਢੰਗ ਦੀਆਂ ਬਣਾਇਆ ਕਰੋ। ਫਿਰ ਕਹਿੰਦੇ ਲੋਕੀ ਸਾਨੂੰ ਕਹਿੰਦੇ ਆ ਕਿ ਆਹ ਖਾਂਦੇ, ਉਹ ਖਾਂਦੇ। ਹੁਣ ਤੂੰ ਆਪ ਹੀ ਕਹਿਤਾ, ਆਪਣੀ ਜ਼ੁਬਾਨੋਂ ਹੀ ਕਹਿਤਾ, ਮੰਨ ਤਾਂ ਗਿਆ ਨਾ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਕਰਦੇ ਆ ਸੈਟਿੰਗ ਵੈਟਿੰਗ। ਕੋਈ ਨਹੀਂ, ਜਦੋਂ ਦਿੱਤਾ ਨਾ ਮਾਲਕ ਨੇ ਆਪਾਂ ਨੂੰ ਆਪਣਾ ਘਰ, ਫਿਰ ਆਪਾਂ ਲਾਵਾਂਗੇ ਕੋਠੇ ਦੇ ਉੱਤੇ, ਬਣਾਵਾਂਗੇ ਪਿੰਜਰੇ, ਜਾਂ ਮੂਹਰੇ ਘਰ ਦੇ ਮੂਹਰੇ ਵਿਹੜਾ ਰੱਖਾਂਗੇ ਵੱਡਾ ਥੋੜ੍ਹਾ ਜਿਹਾ, ਲਾਵਾਂਗੇ ਪਿੰਜਰੇ ਕਬੂਤਰਾਂ ਦੇ, ਕਬੂਤਰ ਰੱਖਣੇ ਆ।
ਮਾਲਕ ਨੇ ਤਾਂ ਬਹੁਤ ਕੁਝ ਦਿੱਤਾ ਏ, ਪਰ ਤੁਹਾਨੂੰ ਕਦਰ ਨਹੀਂ ਹੈਗੀ। ਪੈਸਾ ਜਿਹੜਾ ਤੁਸੀਂ ਪੁੱਠਿਆਂ ਕੰਮਾਂ ਦੇ ਵਿੱਚ ਜਦੋਂ ਵਰਤਦੇ ਨਾ, ਜਿਹੜੇ ਤੂੰ ਦੱਸਦਾ ਆਪਣੇ ਹੱਥੀਂ ਹੱਥਾਂ ਦੇ ਨਾਲ ਗੋਲ ਗੋਲ ਬਣਾ ਕੇ ਕਹਿੰਦਾ ਕਿ ਮਾਲ ਛਕਦੇ ਆ, ਉਹਦੇ ਬਿਨਾਂ ਸਾਡੇ ਤੋਂ ਕੰਮ ਨਹੀਂ ਹੁੰਦਾ, ਹਨਾ? ਤਾਂ ਰੱਬ ਨੇ ਤਾਂ ਤੁਹਾਨੂੰ ਬਹੁਤ ਕੁਝ ਦਿੱਤਾ ਹੈ, ਪਰ ਤੁਹਾਡੀਆਂ ਹਰਕਤਾਂ ਨਹੀਂ ਠੀਕ, ਹਰਕਤਾਂ ਠੀਕ ਕਰ ਲਓ।
ਮੈਂ ਕਿਹਾ ਅੰਗਰੇਜ਼ੀ 'ਚ ਲੱਕੜਾਂ ਨੂੰ ਕੀ ਕਹਿੰਦੇ ਆ? ਕਹਿੰਦੀ ਲੱਕੜਹਾਰਾ।
ਚਲੋ ਫਿਰ ਵਧੀਆ ਵਾ, ਆਪਣੇ ਬੱਚੇ ਨੂੰ ਵੀ ਇਹੀ ਪੜ੍ਹਾਈ ਜਿਹੜੀ ਤੁਸੀਂ ਸਿੱਖੀ ਉਹ ਵੀ ਆਪਣੇ ਬੱਚੇ ਨੂੰ ਸਿਖਾ ਦਿਓ, ਹਨਾ? ਇਹੀ ਕੁਛ ਆ। ਹੁਣ ਕੀ ਕਹਿ ਸਕਦੇ ਆ, ਹੁਣ ਤੇਰੀ ਚੁਆਇਸ ਹੀ ਇੱਦਾਂ ਦੀ ਸੀ ਤੇ ਤੂੰ ਵੀ ਉਵੇਂ ਦਾ ਤੇ ਉਹ ਵੀ ਉਵੇਂ ਦੀ, ਨਾ ਉਹਨੂੰ ਆਪਾਂ ਕੁਛ ਕਹਿ ਸਕਦੇ, ਨਾ ਆਪਾਂ ਉਹਨੂੰ ਕੁਛ ਕਹਿ ਸਕਦੇ ਹਾਂ। ਜਦੋਂ ਪੜ੍ਹਾਈ ਕਰਨ ਦੀ ਉਮਰ ਸੀ ਉਦੋਂ ਤੁਹਾਨੂੰ ਅੱਗ ਲੱਗੀ ਭੱਜ ਕੇ ਵਿਆਹ ਕਰਾਉਣ ਦੀ, ਉਮਰ ਵੀ ਛੋਟੀ, ਤੇ ਫਿਰ ਫਿਰ ਹੁਣ ਤੁਸੀਂ ਇੱਕ ਦੂਜੇ ਤੋਂ ਇੰਗਲਿਸ਼ ਵਾਲੇ ਮਾਸਟਰ ਬਣੇ ਬੈਠੇ ਜੇ, ਤੇ ਫਿਰ ਉਦੋਂ ਸੋਚ ਲੈਂਦੇ ਕੁਛ ਕਿ ਗਾਂਹ ਅਸੀਂ ਵੀ ਆਪਣੇ ਬੱਚੇ ਪੜ੍ਹਾਉਣੇ ਆ ਤੇ ਮਤਲਬ ਕਿਵੇਂ ਦਾ ਮਾਹੌਲ ਰਹੂਗਾ। ਪਰ ਨਹੀਂ, ਆਪਾਂ ਨੂੰ ਤੇ ਅੱਗ ਲੱਗੀ ਸੀ ਵਿਆਹ ਕਰਵਾਉਣ ਦੀ ਛੇਤੀ ਛੇਤੀ ਛੋਟੀ ਉਮਰ ਦੇ ਵਿੱਚ, ਕਿ ਜਿਵੇਂ ਮਤਲਬ ਤੁਹਾਡਾ ਮੁੜ ਕੇ ਬਾਅਦ ਵਿੱਚ ਵਿਆਹ ਨਹੀਂ ਸੀ ਹੋਣਾ। ਬੰਦੇ ਨੂੰ ਪਹਿਲਾਂ ਪੜ੍ਹਾਈ ਆਪਣੀ ਕੰਪਲੀਟ ਕਰ ਲੈਣੀ ਚਾਹੀਦੀ, ਆਪਣੇ ਪੈਰਾਂ 'ਤੇ ਸਟੈਂਡ ਹੋ ਲੈਣਾ ਚਾਹੀਦਾ, ਬਾਅਦ ਵਿੱਚ ਬੰਦਾ ਵਿਆਹ ਕਰਵਾਵੇ। ਕਿਤੇ ਨਹੀਂ ਵਿਆਹ ਹੋਣ ਚੱਲੇਗੀ, ਤੁਹਾਡੇ ਵਿਆਹ ਨਹੀਂ ਹੋਣਗੇ, ਹੱਦ ਹੋਈ ਪਈ ਆ। ਫਿਰ ਤੁਸੀਂ ਕਹਿੰਦੇ ਲੋਕੀ ਸਾਨੂੰ ਗਲਤ ਬੋਲਦੇ, ਫਿਰ ਤੁਸੀਂ ਲੋਕਾਂ ਨੂੰ ਇਹੀ ਸਿੱਖਿਆ ਦਿੰਦੇ ਜੇ ਨਾ ਕਿ ਅਸੀਂ ਭੱਜ ਕੇ ਵਿਆਹ ਕਰਾਉਂਦੇ, ਫਿਰ ਤੁਹਾਡੀਆਂ ਮਿੰਟ ਮਿੰਟ ਬਾਅਦ ਇੰਟਰਵਿਊ ਹੋਣ ਲੱਗ ਪੈਂਦੀਆਂ, ਸਾਰਾ ਕੁਝ ਤੁਸੀਂ ਇੰਟਰਵਿਊ ਦੇ ਵਿੱਚ ਆਪ ਹੀ ਰੋਣ ਧੋਣ ਲੱਗ ਪੈਂਦੇ, ਆਪ ਹੀ ਬੋਲਣ ਲੱਗ ਪੈਂਦੇ, ਫਿਰ ਕਹਿੰਦੇ ਸਾਨੂੰ ਗਲਤ ਬੋਲਦੇ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਕੀ ਪਾਰਲਰ ਵਾਲਾ?
ਵੱਡਾ ਸਾਰਾ ਸ਼ੀਸ਼ਾ।
ਕੀ ਕਰਨਾ?
ਪਾਰਲਰ ਵਾਲਾ।
ਕੀ ਕਰਨਾ?
ਸਮਾਨ ਰੱਖੂੰਗੀ ਪਾਰਲਰ ਦਾ।
ਅੱਛਾ, ਪਹਿਲਾਂ ਮੈਨੂੰ ਕੱਪੜੇ ਤੇ ਲੈ ਲੈਣ ਦੇ।
मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसी गाली दूं, ऐसे ऐसे गाली दूं ना, जिंदगी भर याद रखेंगे।
ਇੰਟਰਵਿਊ ਦੇ ਵਿੱਚ ਕਿੰਨੀ ਕੁ ਖਾਸ ਗੱਲਾਂ ਹੋਈਆਂ, ਤਾਂ ਬਿਲਕੁਲ ਇਹ ਜਿਹੜੀ ਵਲੌਗ ਹੈ ਜਾਂ ਫਿਰ ਇੰਟਰਵਿਊ ਦਾ ਲਿੰਕ ਜ਼ਰੂਰ ਭਾਜੀ ਹੁਣਾਂ ਤੁਹਾਨੂੰ ਸੈਂਡ ਕਰ ਦੇਣਗੇ।
ਮੈਨੂੰ ਤਾਂ ਨਾ ਇਹਨਾਂ ਦੀ ਸਮਝ ਨਹੀਂ ਲੱਗਦੀ, ਆ ਜਿਹੜੇ ਲੈਣ ਆ ਜਾਂਦੇ ਇਹਨਾਂ ਦੀ ਇੰਟਰਵਿਊ, ਹੱਦ ਹੋਈ ਪਈ ਤੁਹਾਡੇ ਕੋਲ। ਤੁਹਾਡੇ ਕੋਲ ਦੁਨੀਆ ਦੇ ਕੋਈ ਹੋਰ ਮੁੱਦੇ ਨਹੀਂ ਹੈਗੇ? ਉਹਨਾਂ ਦੀ ਲਓ ਹਾਂ ਜਾ ਕੇ ਇੰਟਰਵਿਊ, ਇਹਨਾਂ ਦੀ ਇੰਟਰਵਿਊ ਤੁਸੀਂ ਲੈਣ ਆ ਜਾਂਦੇ, ਇਹਨਾਂ ਦੇ ਵਿੱਚ ਤੁਹਾਨੂੰ ਕੀ ਖਾਸ ਲੱਗਦਾ? ਕੀ ਇਹਨਾਂ ਨੇ ਇਹੋ ਜਿਹੇ ਵਧੀਆ ਕੰਮ ਕੀਤੇ ਆ ਕਿ ਜਿਹੜੇ ਤੁਸੀਂ ਇਹਨਾਂ ਦੀ ਇੰਟਰਵਿਊ ਲੈਣ ਆ ਜਾਂਦੇ? ਕਦੇ ਕੋਈ ਮੂੰਹ ਚੁੱਕ ਕੇ ਆ ਜਾਂਦਾ, ਕਦੇ ਕੋਈ ਮੂੰਹ ਚੁੱਕ ਕੇ ਆ ਜਾਂਦਾ, ਹੱਦ ਹੋਈ ਪਈ ਹੈ। ਅਸੀਂ ਇਹਨਾਂ ਦੇ ਤੁਹਾਡੇ ਖਾਸ ਕਿੱਸੇ ਦੱਸਾਂ, ਕੀ ਇਹਨਾਂ ਤੁਹਾਨੂੰ ਖਾਸ ਦੱਸਣੇ ਆ? ਉਹੀ ਰੋਣ ਧੋਣ ਦੱਸਣਾ ਇਹਨਾਂ ਨੇ ਕਿ ਸਾਡੀ ਲਾਈਫ 'ਚ ਆਹ ਹੋਇਆ, ਅਸੀਂ ਭੱਜ ਕੇ ਵਿਆਹ ਕਰਾਇਆ, ਕਿਵੇਂ ਕਰਾਇਆ, ਕਿੰਨੀ ਕਿਹੜੀ ਕਲਾਸ ਦੇ ਵਿੱਚੋਂ ਭੱਜੇ, ਆਹ ਸਿਖਾਉਣਾ ਇਹਨਾਂ ਨੇ ਤੁਹਾਨੂੰ।
ਨੂੰ ਵੱਧ ਤੋਂ ਵੱਧ ਪਿਆਰ ਕਰਿਆ ਕਰੋ, ਰੋਸਟ ਨਾ ਕਰਿਆ ਕਰੋ, ਗਾਲਾਂ ਨਾ ਕੱਢਿਆ ਕਰੋ, ਕਿਉਂਕਿ ਬਹੁਤ ਛੋਟੀ ਉਮਰ ਦੇ ਵਿੱਚ ਬਹੁਤ ਵੱਡੀ ਹਿੰਮਤ ਦਾ ਕੰਮ ਜਿਹੜੇ ਨੇ ਕਰ ਰਹੇ ਨੇ।
ਪਹਿਲੀ ਗੱਲ ਤੇ ਰੋਸਟ ਇਹਨਾਂ ਨੂੰ ਕੋਈ ਵੀ ਗਾਲਾਂ ਨਹੀਂ ਕੱਢਦਾ, ਕੋਈ ਗਲਤ ਨਹੀਂ ਬੋਲਦਾ, ਕੋਈ ਪਰਿਵਾਰ ਨੂੰ ਨਹੀਂ ਕੁਛ ਕਹਿੰਦਾ, ਕੋਈ ਇਹਨਾਂ ਦੀਆਂ ਮਾਵਾਂ ਭੈਣਾਂ ਧੀਆਂ ਨੂੰ ਕੋਈ ਗਲਤ ਨਹੀਂ ਬੋਲਦਾ। ਸਿਰਫ ਇਹਨਾਂ ਦੀਆਂ ਹਰਕਤਾਂ ਤੋਂ ਡੰਗਰ ਸੁੱਡਲ ਇਹੋ ਜਿਹੇ ਦੋ ਲਫ਼ਜ਼ ਬੋਲ ਲਈਦੇ ਆ, ਬਟ ਇਹਨਾਂ ਨੂੰ ਗਾਲ ਨਹੀਂ ਕੱਢੀ ਦੀ। ਜਿਵੇਂ ਤੂੰ ਵੱਧ ਚੜਾ ਕੇ ਦੱਸਣ ਦੀ, ਹੋਰ ਤੂੰ ਪੰਪ ਮਾਰਨ ਦਈ ਆ, ਠੀਕ ਆ ਨਾ? ਆਈ ਆ ਤੂੰ ਇੰਟਰਵਿਊ ਲੈਣ ਆਈ ਆ ਤਾਂ ਚੱਲਦੀ ਬਣ ਇੱਥੋਂ, ਇਹਦੇ ਹੋਰ ਨਾ ਕੋਈ ਅੱਗ ਜਿਹੀ ਪਾਈ ਜਾ ਕਿ ਇੱਥੇ ਤੁਸੀਂ ਗਾਲਾਂ ਕੱਢਦੇ। ਇੱਥੇ ਕੋਈ ਰੋਸਟ ਗਾਲਾਂ ਨਹੀਂ ਕੱਢਦਾ, ਬਾਕੀ ਜੇ ਕਢਵਾਉਂਦੇ ਵੀ ਆ ਤੇ ਆਪਣੀਆਂ ਹਰਕਤਾਂ ਤੋਂ ਗਾਲਾਂ ਕਢਵਾਉਂਦੇ ਆ, ਠੀਕ ਆ ਨਾ? ਤੂੰ ਵਿੱਚ ਵਿਚੋਲਾ ਨਾ ਬਣ, ਤੂੰ ਜਿਹੜਾ ਕੰਮ ਕਰਨਾ ਹੀ ਆ ਉਹ ਕਰਕੇ ਜਾ। ਤੈਨੂੰ ਵੀ ਬਾਕੀ ਵਿਊ ਦਾ ਚੱਕਰ ਹੀ ਆ, ਜਿਹੜੇ ਤੂੰ ਇੱਥੇ ਆਣ ਕੇ ਇੰਟਰਵਿਊ ਲੈਣ ਆਈ ਆ ਨਾ, ਤੈਨੂੰ ਵੀ ਵਿਊ ਦਾ ਚੱਕਰ ਆ। ਬਾਕੀ ਇਹ ਕਿਹੜਾ ਇਹਨਾਂ ਨੇ ਹਿੰਮਤ ਵਾਲਾ ਕੰਮ ਕੀਤਾ? ਹਾਂ ਸੱਚ, ਹਿੰਮਤ ਵਾਲਾ ਕੰਮ ਤੇ ਹੈਗਾ ਏ, ਜਿਹੜੀ ਛੋਟੀ ਉਮਰ ਦੇ ਵਿੱਚ ਵਿਆਹ ਕਰਨਾ, ਭੱਜਣਾ, ਮਤਲਬ ਕਲਾ ਛੋਟੀ ਜਿਹੀ ਉਮਰ ਦੇ ਵਿੱਚ ਭੱਜ ਕੇ ਵਿਆਹ ਕਰਾਉਣਾ, ਇਹ ਵੀ ਛੋਟਾ ਮੋਟਾ ਕੰਮ ਨਹੀਂ ਹੈ, ਇਹ ਵੀ ਹਿੰਮਤ ਵਾਲਾ ਕੰਮ ਆ।
ਹਨਾ, ਇਹੀ ਕਹਿਣਾ ਚਾਹੁੰਦੀ ਆ ਤੂੰ? ਹੋਰ ਇਹਨੇ ਕੀ ਇਹੋ ਜਿਹਾ ਹੀ ਵਧੀਆ ਕੰਮ ਕੀਤਾ ਜਿਹੜਾ ਇਹਨਾਂ ਤੋਂ ਅਸੀਂ ਸਿੱਖਿਆ ਲਈਏ? ਕੀ ਦਿੰਦੇ ਸਿੱਖਿਆ ਤੁਸੀਂ ਕਿ ਛੋਟੀ ਉਮਰ 'ਚ ਵਿਆਹ ਕਰਾ ਲਓ? ਕਿਹੜਾ ਹਿੰਮਤ ਵਾਲਾ ਕੰਮ ਕੀਤਾ? ਐਵੇਂ ਬੋਲੀ ਜਾਨੀ।
Control, control.
ਇਹ ਚੀਜ਼ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਆ ਕਰੋ ਕਿ ਅੱਜ ਤੁਸੀਂ ਇਹਨਾਂ ਨੂੰ ਗਾਲ ਕੱਢ ਰਹੇ ਹੋ, ਤੁਹਾਨੂੰ ਤੁਹਾਡੇ ਕਰਮਾਂ ਦਾ ਰਿਜ਼ਲਟ ਇੱਥੇ ਹੀ ਮਿਲੂਗਾ ਤੇ ਬਹੁਤ ਜਲਦ ਮਿਲੂਗਾ।
ਉਹ ਤਾਂ ਕੁਛ ਨਹੀਂ, ਜਿਹਨੇ ਸਾਨੂੰ ਕੱਢ ਲਈ ਉਦਾਂ ਦੀ ਆਪਣੀ ਭੈਣ ਨੂੰ ਕੱਢ ਲਈ।
ਮੈਨੂੰ ਤਾਂ ਲੱਗਦਾ ਜਿਹੜੀ ਇੰਟਰਵਿਊ ਲੈਣ ਆਈ ਹੈ ਨਾ, ਇਹ ਇੰਟਰਵਿਊ ਲੈਣ ਨਹੀਂ ਆਈ, ਇੱਥੇ ਹੋਰ ਲੜਾਈ ਪਾਉਣ ਆਈ ਹੈ ਕਿ ਡੰਗਰੇ ਕਿਹੜੇ ਕਰਮਾਂ ਦੀ ਗੱਲ ਕਰਨੀ ਹੈ। ਇੱਥੇ ਕੀ ਕਿਸੇ ਨੇ ਇੱਕ ਦੂਜੇ ਦਾ ਕੀ ਗਲਾ ਘੁੱਟ ਘੱਤਿਆ ਵਾ ਕਿ ਜਿਹੜਾ ਤੂੰ ਕਹਿੰਦੀ ਕਰਮਾਂ ਦਾ ਹਿਸਾਬ ਜਾਂ ਕੁਛ ਵੀ ਆ? ਇਹ ਇੱਕ ਕੰਟੈਂਟ ਆ, ਹਨਾ, ਰੋਸਟਿੰਗ ਕਰਨਾ ਜਾਂ ਕੁਛ ਵੀ। ਜੇ ਇੱਥੇ ਰੋਸਟ ਨਾ ਹੋਣ ਨਾ, ਇੱਥੇ ਲੋਕਾਂ ਨੇ ਗੰਦ ਪਾ ਦੇਣਾ ਹੈ। ਜੇ ਉਹਨਾਂ ਨੂੰ ਕੁਛ ਗਲਤ ਕੋਈ ਵੀ ਗਾਲ ਨਹੀਂ ਕੱਢਦਾ, ਸਿਰਫ ਉਹਨਾਂ ਨੂੰ ਇਹੀ ਹਰਕਤਾਂ ਤੇ ਦੱਸਦੇ ਆ ਕਿ ਤੁਹਾਡੀ ਇੱਥੇ ਗਲਤੀ ਹੈ, ਇਹਨੂੰ ਗਲਤੀ ਨੂੰ ਸੁਧਾਰੋ। ਕੋਈ ਵੀ ਇਹਨਾਂ ਨੂੰ ਕੁਛ ਗਲਤ ਨਹੀਂ ਬੋਲਦਾ, ਤੂੰ ਬੋਲੀ ਕੁਛ ਹੋਰ ਹੀ ਜਾਨੀ ਆ।
हमारा मुंह बिल्कुल नहीं पसंद आया आज तू।
ਸੀ ਤੇ ਜਾਂ ਕਈ ਮਿਹਣੇ ਕਰੋ, ਮਿਹਣੇ ਦਿੰਦੇ ਸੀ। ਤੇ ਉਹਨਾਂ ਦਾ ਉਹਨਾਂ ਦਾ ਜਵਾਬ ਆਪਾਂ ਕਿੰਨੇ ਦਿਨਾਂ ਚ ਉਹਨਾਂ ਨੂੰ, ਵੀਹ ਦਿਨ ਕਹਿੰਦਾ, ਵੀਹਾਂ ਕੁ ਦਿਨਾਂ ਦੇ ਵਿੱਚ ਆਪਾਂ ਦੇ ਦੇਣਾ।
ਪਹਿਲਾ ਫਸਟ ਟਾਈਮ।
ਤੈਨੂੰ ਕਿਹਨੇ ਮਿਹਣਾ ਮਾਰਿਆ? ਉਹ ਬੰਦਾ ਸਾਹਮਣੇ ਲੈ ਕੇ ਆ ਨਾ, ਤੈਨੂੰ ਕੌਣ ਮਿਹਣੇ ਮਾਰਦਾ ਵਾ? ਹੱਦ ਹੋਈ ਪਈ, ਕੋਲੋਂ ਹੀ ਬੋਲੀ ਜਾਂਦੇ। ਸਿਰਫ ਤੁਹਾਨੂੰ ਕੁਝ ਨਹੀਂ ਸਮਝ ਲੱਗਦਾ, ਤੂੰ ਖਾ ਜ਼ਿਆਦਾ ਲੈਣਾ ਹੈ ਤਾਂ ਤੈਨੂੰ ਸਮਝ ਨਹੀਂ ਲੱਗਦੀ ਕਿ ਕੀ ਬੋਲੀ ਜਾਣਾ। ਜ਼ਬਾਨ ਤੇਰੀ ਜਿਹਦੇ ਗੋਡੇ ਗੋਡੇ ਵਲ ਪੈਣ ਦਿਆ ਵਾ। ਦੂਸਰੀ ਗੱਲ, ਜਿਹੜਾ ਤੂੰ ਵੀਹਾਂ ਦਿਨਾਂ ਨੂੰ ਰਿਪਲਾਈ ਕਰਨਾ, ਵੀਹ ਦਿਨ ਕਿੰਨੇ ਵੇਖਿਆ? ਜਿਸ ਹਿਸਾਬ ਦਾ ਮਾਹੌਲ ਚੱਲਣ ਦਿਆ ਜੰਗ ਜੁੰਗ ਵਾਲਾ, ਕਿੰਨੇ ਇੰਨਾ ਟਾਈਮ ਵੇਖਿਆ ਹੈ? ਇੱਕ ਪਲ ਦਾ ਭਰੋਸਾ ਨਹੀਂ ਹੈ ਕਿ ਤਾਂ ਅਸੀਂ ਸਵੇਰੇ ਹੋਣਾ ਕਿ ਨਹੀਂ ਹੋਣਾ। ਤੂੰ ਅੱਜ ਰਿਪਲਾਈ ਦੇ ਜਿਹਨੂੰ ਵੀ ਦੇਣਾ, ਜਿਹਨੂੰ ਵੀ ਦੇਣਾ ਅੱਜ ਰਿਪਲਾਈ ਦੇਣਾ। ਵੀਹ ਦਿਨ ਤਾਂ ਬਹੁਤ ਦੂਰ ਦੀ ਗੱਲ ਆ।
ਜੁੜੇ ਰਹੋ, ਜਵਾਬ ਐਸਾ ਦੇਣਾ ਨਾ ਕਿਹੜੇ ਮਜ਼ਾਕ ਉਡਾਉਂਦੇ ਹੁੰਦੇ ਵੀ ਆ ਪੁੱਤੂ ਆ ਕੀ ਆ, ਫੁੱਦੂ ਚੀਜ਼ ਆ ਆ ਉਹ ਆ। ਬਸ ਆਪਾਂ ਚੀਜ਼ ਨਹੀਂ ਦੱਸਣੀ ਮੇਰੀ ਜਾਨ, ਕਿਹੜੀ ਲੈ ਕੇ ਆਉਣੀ ਆ। ਕਿਹੜਾ ਲਾਉਣਾ
ਹਾਂ।
ਘਰੋਂ ਤਗੜਾ ਨਹੀਂ ਤਗੜੇ ਕੀਤੇ ਆ ਕਰਦੇ।
ਗੱਡੀ ਤੇ ਪਰ ਲਾਉਣੇ ਚ।
ਮੈਂ
गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसी गाली दूं, ऐसे ऐसे गाली दूं ना, जिंदगी भर याद रखेंगे।
ਪਹਿਲੇ ਪਿਛਲੇ ਬਲੌਗ 'ਚ ਵੀ ਦੱਸਿਆ ਸੀ, ਹੁਣ ਵੀ ਦੱਸਦਾ। ਮੈਂ ਹੁਣ ਇਸ ਸਾਲ ਦੇ ਵਿੱਚ ਵਿੱਚ ਨਾ ਠਾ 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 ਕਰਕੇ ਸਰਪ੍ਰਾਈਜ਼ ਦੇਣੇ ਆ ਘਰਦਿਆਂ ਨੂੰ ਵੀ ਤੇ ਤੁਹਾਨੂੰ ਵੀ, ਆਪਣੀ ਸਾਰੀ ਜਿੰਨੀ YouTube family, Instagram family ਹੈ ਨਾ, ਸਾਰਿਆਂ ਨੂੰ।
ਕੀ ਸਰਪ੍ਰਾਈਜ਼ ਦੇਣ ਲੱਗਾ ਏ? ਸਾਨੂੰ ਵੀ ਤਾਂ ਦੱਸ ਦੇ ਕਿਹੜਾ ਸਰਪ੍ਰਾਈਜ਼ ਦੇਣ ਲੱਗਾ। ਅਸੀਂ ਵੀ ਬਹੁਤ ਵੇਟ ਦੇ ਵਿੱਚ ਆ। ਹੋ ਸਕਦਾ ਰੱਬ ਕਰਕੇ ਤੂੰ ਇਹੀ ਸਰਪ੍ਰਾਈਜ਼ ਲੈ ਕੇ ਆਵੇਂ ਕਿ ਮੈਂ ਸੌਰੀ ਹੁਣ ਵੀਡੀਓ ਨਹੀਂ ਪਾ ਸਕਦਾ, ਮੈਂ YouTube ਛੱਡਣ ਲੱਗਾ ਏ। ਕਾਸ਼ ਇਹ ਸੱਚ ਹੋ ਜੇ ਤੇ ਸਾਡਾ ਵੀ ਖਹਿੜਾ ਛੁੱਟੇ ਤੇਰੇ ਕੋਲੋਂ ਵੀ, ਜਿਹੜੀਆਂ ਤੂੰ ਇਹ ਗੰਦੀਆਂ ਗੰਦੀਆਂ ਭੈੜੀਆਂ ਭੈੜੀਆਂ ਦੋਨੇ ਜਣੇ ਹਰਕਤਾਂ ਕਰਦੇ ਰਹਿੰਦੇ। ਘਰ ਵਾਲੀ ਤੇਰੀ ਨੂੰ ਤਾਂ ਬੋਲਣ ਦੀ ਅਕਲ ਨਹੀਂ, ਕਿਵੇਂ ਬੋਲਣਾ। ਉਹ ਤੈਨੂੰ ਤਾਂ ਮਾਸਾ ਵੀ ਨਹੀਂ ਸਮਝਦੀ। ਸਾਰਾ ਦਿਨ ਉਹਦੇ ਅੱਗੇ ਪਿੱਛੇ ਕੈਮਰਾ ਲਾ ਕੇ ਮਾਰਦਾ ਰਹਿਣਾ, ਡੰਗਰ ਜਿਹਾ।
ਆ ਖਾ ਲਾ ਬਰਫੀ, ਆ ਬੇਸਨ ਖਾ ਲਾ, ਬੇਸਨ।
ਤੂੰ ਖਾਧੀ ਨਾ?
ਮੈਂ ਖਾਧੀ।
ਕਿਵੇਂ ਬੱਚੀ ਬਣ ਬਣ ਰਹਿੰਦੀ ਆ, ਹੱਦ ਹੋਈ ਪਈ ਇਹਨਾਂ ਵਾਲੀ ਵੀ। ਕਿਵੇਂ ਤੂੰ ਤੂੰ ਕਰਕੇ ਗੱਲਾਂ ਕਰਦੀ ਆ। ਚੱਲ ਛੋਟੀ ਉਮਰ ਦੇ ਵਿੱਚ ਵਿਆਹ ਕਰਾ ਲਿਆ, ਹੁਣ ਤਾਂ ਤੈਨੂੰ ਤੂੰ ਜਵਾਕ ਜੰਮ ਲਿਆ, ਹੁਣ ਤੇ ਅਕਲ ਸਿੱਖ ਲੈ ਘਰ ਵਾਲੇ ਨੂੰ ਕਿਵੇਂ ਗੱਲ ਕਰਨੀ ਆ। ਰਿਸਪੈਕਟ ਨਾਮ ਦੀ ਵੀ ਕੋਈ ਚੀਜ਼ ਹੁੰਦੀ ਆ, ਦੋਨਾਂ ਜੀਆਂ ਨੂੰ ਕਰਨੀ ਚਾਹੀਦੀ ਇੱਕ ਦੂਜੇ ਦੀ, ਖਾਸ ਤੌਰ ਤੇ ਕੈਮਰਾ ਹੋਣ ਕਰਕੇ। ਜਦੋਂ ਤੁਸੀਂ ਕੈਮਰਾ ਔਨ ਕਰਦੇ ਜੇ ਨਾ, ਉਦੋਂ ਤਾਂ ਇੱਕ ਦੂਜੇ ਦੀ ਰਿਸਪੈਕਟ ਕਰ ਲਿਆ ਕਰੋ। ਘਰੇ ਬੰਦ ਕੈਮਰੇ 'ਚ ਜੋ ਮਰਜ਼ੀ ਕਰੋ, ਲੋਕਾਂ ਨੂੰ ਤਾਂ ਨਾ ਇਹ ਦੱਸੋ ਕਿ ਅਸੀਂ ਤੂੰ ਤੜੈਂ ਕਰਕੇ ਗੱਲ ਕਰਦੇ ਆ।
ਅੱਜ ਪੂਰੇ ਘਰ ਦੀ ਸਫਾਈ ਕੀਤੀ ਆ।
ਗੱਟੀਆਂ ਤਾਂ ਦੇ, ਤਾਂ ਹੀ ਸਮਾਨ ਨਹੀਂ ਲੱਭਦਾ।
ਸ਼ੁਕਰ ਆ ਇੰਟਰਵਿਊ ਵਾਲਿਆਂ ਦੇ ਬਹਾਨੇ ਚਲੋ ਘਰ ਦੀ ਸਫਾਈ ਸਫੂਈ ਤਾਂ ਕਰ ਲਈ, ਆਪਣਾ ਵੀ ਹੁਲੀਆ ਥੋੜਾ ਜਿਹਾ ਸਹੀ ਕਰ ਲੈਣਾ ਸੀ। ਜਿਸ ਹਿਸਾਬ ਨਾਲ ਤੂੰ ਰਹਿੰਦੀ ਚੌਵੀ ਘੰਟੇ ਰੁਲੀ ਖੁਲੀ ਜੀ, ਸਿਰ ਪੈਰ ਵਾਹੁੰਦੀ, ਨਹਾਉਂਦੀ ਧੋਂਦੀ ਹੈ ਨਹੀਂ, ਉਦਾਂ ਹੀ ਉਹ ਗਲਿਆ ਜਿਹਾ ਇੱਕੋ ਪਾ ਛੱਡਦੀ ਲੋਅਰ ਟੀ ਸ਼ਰਟ। ਹੱਦ ਹੋਈ ਪਈ ਤੁਹਾਡੇ ਵਾਲੀ ਵੀ। ਬੰਦਾ ਕੀ ਕਵੇ ਇਹਨਾਂ ਨੂੰ ਹੁਣ? ਇਹਨਾਂ ਨਾਲ ਤਾਂ ਲੋਕੀ ਮੱਥਾ ਮਾਰ ਮਾਰ ਕੇ ਹਟ ਗਏ, ਪਰ ਇਹਨਾਂ ਨੂੰ ਨਹੀਂ ਅਕਲ ਉਕਲ ਆਉਂਦੀ। ਚਲੋ ਕੈਮਰਾ ਆਫ ਕਰਕੇ ਕਰਨਾ ਜੋ ਮਰਜ਼ੀ ਕਰੋ, ਜਿਵੇਂ ਮਰਜ਼ੀ ਬੋਲੋ, ਜਿਵੇਂ ਮਰਜ਼ੀ ਰਹੋ। ਜੇ ਕੈ ਤੁਸੀਂ ਆ ਹੀ ਗਏ ਜੇ ਨੈੱਟ ਤੇ ਹਨਾ, YouTube ਤੇ, ਫਿਰ ਆਪਣਾ ਆਪ ਤਾਂ ਕੁਛ ਸੁਧਾਰੋ।
ਮੈਂ ਕਹਿੰਦਾ ਪੂਰੇ ਮਿਹਨਤ ਕਰੋ ਬਸ, ਜਦੋਂ ਮਿਹਨਤ ਕਰਦੇ ਰਹੋਗੇ ਤੇ ਉਸ ਮਹਾਰਾਜ ਨੇ ਤੁਹਾਨੂੰ ਆਪਣੇ ਆਪ ਸਰਪ੍ਰਾਈਜ਼ ਕਹਿ ਸਕਦੇ ਆ, ਜਾਂ ਉਸ ਮਿਹਨਤ ਦਾ ਫਲ ਕਹਿੰਦੇ, ਮਿਹਨਤ ਦਾ ਫਲ ਮਿੱਠਾ ਹੁੰਦਾ ਤੇ ਮਿਹਨਤ ਕਰੋ।
ਸਾਡੀ ਨਾ ਟੈਨਸ਼ਨ ਲੈ, ਸਾਨੂੰ ਨਾ ਗਿਆਨ ਦੇ, ਅਸੀਂ ਜੌਬ ਕਰਦੇ ਹਾਂ, ਅਸੀਂ ਵਧੀਆ ਵਾ, ਠੀਕ ਆ ਨਾ? ਤੂੰ ਆਪਣੀ ਬਾਰੇ ਸੋਚ, ਸਾਡੀ ਮਿਹਨਤ ਤੇ ਸਾਨੂੰ ਆਪਣੀ ਮਿਹਨਤ ਤੇ ਭਰੋਸਾ ਵਾ। ਤੁਸੀਂ ਆਪਣੀ ਮਿਹਨਤ ਦਾ ਦੱਸੋ ਕਿ ਜਿਹੜਾ ਆਪਣੀਆਂ ਸਾਰਾ ਦਿਨ ਘਰ ਵਾਲੀਆਂ ਨੂੰ ਰੀਲਾਂ ਤੇ ਨਚਾਉਂਦੇ ਜੇ, ਤੇ ਉਹਨੂੰ ਤੁਸੀਂ ਮਿਹਨਤ ਆਖਦੇ ਜੇ। ਪਰ ਹਾਂ, ਉਹ ਵੀ ਮਿਹਨਤ ਆ ਨਾ, ਸੋਚਣਾ ਪੈਂਦਾ ਕਿ ਕਿਹੜੇ Song ਤੇ ਅੱਜ ਨੱਚਣਾ ਤੇ ਕਿੱਥੇ ਲੱਕ ਹਿਲਾਉਣਾ। ਤੇ ਭੈੜੀਆਂ ਭੈੜੀਆਂ ਗੰਦੀਆਂ ਗੰਦੀਆਂ ਪ੍ਰਮੋਸ਼ਨਾਂ ਕਰਦੇ ਜੇ ਤੇ ਲੋਕਾਂ ਨੂੰ ਆਣ ਕੇ ਸਿੱਖਿਆ ਦਿੰਦੇ ਜੇ ਕਿ ਮੈਂ ਇੰਨੇ ਪੈਸੇ ਕਮਾਏ ਆ, ਤੁਸੀਂ ਵੀ ਕਮਾਓ। ਤੇ ਫਿਰ ਤੂੰ ਲੋਕਾਂ ਨੂੰ ਗਿਆਨ ਦੇਣਾ, ਫਿਰ ਉਸੇ ਪ੍ਰਮੋਸ਼ਨ ਤੇ ਲੈ ਹਾਂ ਘਰ। ਚਲੋ ਇਹਨਾਂ ਦਾ ਤਾਂ ਇਦਾਂ ਹੀ ਚੱਲਦਾ ਰਹਿਣਾ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਤੁਸੀਂ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।